ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਇੱਕ ਕਥਾ ਦੇ ਵਿੱਚ Bhai sarbjitsingh Ludhiana ਵਾਲੇ ਇਹ ਬਿਆਨ ਕਰ ਰਹੇ ਨੇ ਕਿ ਜਦੋਂ ਇੱਕ ਸਾਧੂ ਇੱਕ ਘਰ ਮੰਗਣ ਗਿਆ, ਇੱਕ ਬੀਬੀ ਜੀ ਦੇ ਸਾਰੇ ਕੰਗਣ ਵੇਖ ਕੇ ਉਹਨੇ ਸਾਰੇ ਕੰਗਣ ਉਤਾਰ ਲਏ। ਤੇ ਬਾਬਾ ਗੁਰੂ ਨਾਨਕ ਜੀ ਦੀ ਜਦੋਂ ਸੁਮੇਰ ਦੇ ਪਹਾੜਾਂ ਦੇ ਵਿੱਚ ਸਾਧੂਆਂ ਦੇ ਨਾਲ ਗੱਲਬਾਤ ਹੋਈ, ਰਿੱਧੀ ਸਿੱਧੀ ਕਰਨ ਵਾਲਿਆਂ ਦੇ ਨਾਲ ਗੱਲਬਾਤ ਹੋਈ ਤੇ ਕਿਸ ਤਰ੍ਹਾਂ ਮੁਤਾਸਰ ਹੋ ਗਏ, ਕਿਸ ਤਰ੍ਹਾਂ ਬਾਬਾ ਗੁਰੂ ਨਾਨਕ ਜੀ ਤੋਂ ਉਹ ਪ੍ਰਭਾਵਿਤ ਹੋਏ। ਬੜੀ ਹੀ ਪਿਆਰੀ ਇਹ ਵੀਡੀਓ, ਬੜੀ ਪਿਆਰੀ ਕਥਾ ਦੋਸਤੋ ਤੁਹਾਡੇ ਨਾਲ ਸ਼ੇਅਰ ਕਰਨੇ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ।
ਇੱਕ ਸਾਧੂ ਕਿਸੇ ਘਰ ਵਿੱਚ ਮੰਗਣ ਗਿਆ ਤੇ ਜਦੋਂ ਉਹਨੇ ਦਰਵਾਜ਼ੇ ਤੇ ਜਾ ਕੇ ਅਲਖ ਜਗਾਈ ਨਾ, ਤਾਂ ਉਹਨੇ ਸਾਹਮਣੇ ਵੇਖਿਆ ਮਾਈ ਬਹੁਤ ਮਸਤ ਹੋ ਕੇ ਕੁੰਡੇ ਵਿੱਚ ਉਹਨੇ ਮਿਰਚਾਂ ਪਾਈਆਂ ਨੇ ਤੇ ਘੋਟਣੇ ਨਾਲ ਕੁੱਟ ਰਹੀ ਹੈ। ਹੁਣ ਤੇ ਸਿਸਟਮ ਬਦਲ ਗਏ ਨੇ, ਇਲੈਕਟ੍ਰੀਸਿਟੀ ਸਿਸਟਮ ਹੈ, ਸਾਰਾ ਕੁਝ ਉਹਦੇ ਵਿੱਚ ਗ੍ਰਾਈਂਡਰ ਵਿੱਚ ਹੀ ਪੀਸ ਹੋ ਜਾਂਦਾ। ਪਹਿਲਾਂ ਲੋਕ ਲੂਣ ਪਾ ਕੇ ਮਿਰਚਾਂ ਕੁੰਡੇ ਵਿੱਚ ਕੁੱਟਦੇ ਸੀ, ਤਾਂ ਉਹ ਮਾਈ ਕੁੰਡੇ ਵਿੱਚ ਮਿਰਚਾਂ ਕੁੱਟ ਰਹੀ ਹੈ, ਬਹੁਤ ਮਸਤ ਹੋਈ ਹੈ। ਸਾਧੂ ਦਰਵਾਜ਼ੇ ਵਿੱਚ ਖਲੋ ਕੇ ਵੇਖ ਰਿਹਾ ਹੈ। ਉਸ ਮਾਈ ਨੇ ਹੱਥ ਦੇ ਅੰਦਰ ਕਈ ਪ੍ਰਕਾਰ ਦੀਆਂ ਬੰਗਾਂ ਪਾਈਆਂ ਹੋਈਆਂ ਸੀ, ਜਿਵੇਂ ਇਸਤਰੀ ਦਾ ਸਤਿਕਾਰ ਹੁੰਦਾ, ਇਹ ਸ਼ਿੰਗਾਰ ਵਿੱਚ ਆਉਂਦਾ, ਭਾਵੇਂ ਗੁਰਮਤਿ ਵਿੱਚ ਇਹ ਚੀਜ਼ ਨਹੀਂ। ਤਾਂ ਜਦੋਂ ਉਹ ਮਾਈ ਨੇ ਕਈ ਪ੍ਰਕਾਰ ਦੀਆਂ ਕਿੰਨੀਆਂ ਬੰਗਾਂ ਪਾਈਆਂ, ਜਦੋਂ ਉਹ ਕੁੰਡੇ ਦੇ ਨਾਲ ਘੋਟਣੇ ਵਿੱਚ ਮਿਰਚਾਂ ਕੁੱਟੇ, ਉਹ ਬੰਗਾਂ ਦੀ ਛਣਕਾਟ ਜਿਹੜੀ ਸੀ ਉਸ ਮਾਈ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਂ ਵਾਰ-ਵਾਰ ਮਿਰਚਾਂ ਕੁੱਟਦੀ ਹਾਂ, ਬੰਗਾਂ ਟੁੱਟ ਨਾ ਜਾਣ। ਇਹ ਬੰਗਾਂ ਉਹਨੇ ਪਿਆਰ ਨਾਲ ਲਈਆਂ ਸਨ ਜਾਂ ਉਹਦੇ ਘਰ ਦੇ ਨੇ ਦਿੱਤੀਆਂ ਨੇ। ਉਹਨੇ ਫਿਰ ਕੀ ਕੀਤਾ, ਬੰਗਾਂ ਨਾ ਟੁੱਟ ਜਾਣ, ਮਿਰਚਾਂ ਕੁੱਟਣੀਆਂ ਔਖੀਆਂ ਸਨ। ਉਹ ਸਾਧੂ ਵੇਖਦਾ, ਉਹਨੇ ਇੱਕ ਇੱਕ ਕਰਕੇ ਦੋ, ਚਾਰ, ਦਸ ਬੰਗਾਂ ਲਾਹ ਕੇ ਰੱਖ ਦਿੱਤੀਆਂ। ਹੁਣ ਉਹਦੇ ਹੱਥ ਵਿੱਚ ਦੋ ਬੰਗਾਂ ਸਿਰਫ ਰਹਿ ਗਈਆਂ। ਉਹ ਫਿਰ ਮਿਰਚਾਂ ਕੁੱਟ ਰਹੀ ਹੈ, ਉਹ ਦੋ ਬੰਗਾਂ ਵੀ ਆਪਸ ਵਿੱਚ ਖੜਕ ਰਹੀਆਂ ਨੇ। ਕਹਿੰਦੇ ਨੇ ਸਾਧੂ ਵੇਖ ਰਿਹਾ, ਉਹਨੇ ਉਹਦੇ ਵਿੱਚੋਂ ਵੀ ਇੱਕ ਬੰਗ ਲਾਹ ਦਿੱਤੀ। ਸਾਰੀਆਂ ਬੰਗਾਂ ਹੱਥ ਵਿੱਚੋਂ ਲਾਹਣੀਆਂ, ਉਹਦੇ ਮਨ ਵਿੱਚ ਐ ਸੀ ਇਹ ਮੇਰੇ ਸੁਹਾਗ ਦਾ ਸ਼ਿੰਗਾਰ ਹੈ, ਸਾਰੀਆਂ ਕਿਵੇਂ ਲਾਹ ਦਾਂ। ਉਹਨੇ ਬੰਗਾਂ ਲਾਹ ਦਿੱਤੀਆਂ, ਇੱਕ ਬੰਗ ਹੱਥ ਵਿੱਚ ਰਹਿ ਗਈ। ਤਾਂ ਫਿਰ ਜਦੋਂ ਮਿਰਚਾਂ ਕੁੱਟ ਰਹੀ ਹੈ, ਉਹ ਬੰਗ ਖੜਕ ਨਹੀਂ ਸੀ ਰਹੀ, ਕਿਉਂਕਿ ਇਕੱਲੀ ਨਹੀਂ ਖੜਕੇਗੀ। ਇੱਕ ਬੰਗ ਤਾਂ ਹੱਥ ਵਿੱਚ ਖੜਾਟ ਛਣਕਾਟ ਨਹੀਂ ਕਰੇਗੀ। ਤਾਂ ਉਹਨਾਂ ਹੱਥਾਂ ਨਾਲ ਫਿਰ ਕੁੰਡੇ ਨਾਲੋਂ ਮਿਰਚਾਂ ਕੁੱਟ ਰਹੀ ਹੈ। ਸਾਧੂ ਵੇਖ ਰਿਹਾ, ਉਹਨੇ ਵੇਖ ਕੇ ਇਸੇ ਗੱਲ ਤੋਂ ਇੱਕ ਸਿੱਖਿਆ ਧਾਰਨ ਕਰ ਲਈ। ਜਦੋਂ ਉਹਨੇ ਉੱਚੀ ਅਲਖ ਜਗਾਈ, ਉਹ ਮਾਈ ਨੇ ਆਪਣੀਆਂ ਮਿਰਚਾਂ ਕੁੱਟਦਿਆਂ ਛੱਡ ਕੇ ਲਿਆ ਕੇ ਆਟਾ ਪਾਇਆ ਤੇ ਨਾਲ ਕਹਿੰਦੀ, ਬਾਬਾ ਮੇਰੇ ਘਰ ਵਿੱਚ ਸੁੱਖ ਹੋਵੇ, ਕੋਈ ਆਸ਼ੀਰਵਾਦ ਦੇ ਕੇ ਜਾ। ਤੇ ਉਸ ਬਾਬੇ ਨੇ ਇੱਕੋ ਗੱਲ ਕਹੀ, ਫਕੀਰ ਨੇ, ਕਹਿਣ ਲੱਗਾ, ਮਾਈ ਤੈਨੂੰ ਮੈਂ ਕੀ ਆਸ਼ੀਰਵਾਦ ਦੇਣਾ, ਮੈਂ ਤਾਂ ਤੇਰੇ ਕੋਲੋਂ ਕੁਝ ਸਿੱਖ ਕੇ ਚੱਲਿਆ। ਉਹਨੇ ਕਿਹਾ, ਬਾਬਾ ਮੈਂ ਤੇ ਬੋਲਿਆ ਹੀ ਕੁਝ ਨਹੀਂ, ਮੇਰੇ ਕੋਲੋਂ ਕੀ ਸਿੱਖਿਆ? ਕਹਿਣ ਲੱਗਾ, ਭੈਣੇ ਕਦੋਂ ਦਾ ਮੈਂ ਵੇਖ ਰਿਹਾ, ਤੇਰੇ ਹੱਥ ਦੀਆਂ ਬੰਗਾਂ ਛਣਕ ਰਹੀਆਂ ਸੀ, ਤੂੰ ਇੱਕ ਇੱਕ ਦੋ ਦੋ ਕਰਕੇ ਲਾਹ ਦਿੱਤੀਆਂ, ਹੱਥ ਵਿੱਚ ਕੋਈ ਬੰਗ ਰਹਿ ਗਈ, ਮਿਰਚਾਂ ਕੁੱਟਦਿਆਂ ਹੁਣ ਇੱਕ ਬੰਗ ਖੜਕੀ ਨਹੀਂ, ਸਭ ਖੜਾਕਾ ਖਤਮ ਹੋ ਗਿਆ। ਇਹੀਓ ਸਿੱਖਣ ਵਿੱਚ ਮੈਂ ਸਿੱਖਿਆ ਲੈ ਲਈ, ਜਿੰਨੀ ਦੇਰ ਬੰਦੇ ਦੇ ਮਨ ਵਿੱਚ ਦਵੈਸ਼ ਹੈ ਉਨੀ ਦੇਰ ਝਗੜਾ ਕਲੇਸ਼ ਕਲ ਕਲੇਸ਼ ਸਭ ਕੁਝ ਰਹਿੰਦਾ। ਜਿੱਦਣ ਸਭ ਕੁਝ ਛੱਡ ਕੇ ਇੱਕ ਨਾਲ ਜੁੜ ਜਾਏ, ਉਦਣ ਉਹਦੇ ਘਰ ਦਾ ਖੜਾਕ ਕਲੇਸ਼ ਖਤਮ ਹੋ ਜਾਂਦਾ। ਭਾਈ ਤੇਰੇ ਮਨ ਅੰਦਰ ਇਹ ਤਾਈਓ ਦੁਬਦਾ ਕਰਕੇ ਮਨ ਵਿੱਚ ਦੁਬਦਾ ਹੈ ਤੇ ਮਨ ਮਲੀਨ ਹੈ, ਇਹ ਬੁਰੇ ਪਾਸੇ ਤੁਰਦਾ ਹੈ। ਜਿੱਦਣ ਇੱਕ ਉੱਤੇ ਵਿਸ਼ਵਾਸ ਟਿਕ ਗਿਆ, ਉਦਣ ਜੋ ਉਹ ਦਵੇ ਸਾਧ ਸੰਗਤ ਇੱਕ ਅਕਾਲ ਪੁਰਖ ਰੱਬ ਤੇ ਵਿਸ਼ਵਾਸ ਬਣਦਾ, ਫਿਰ ਮਨ ਵਹਿਮਾਂ ਭਰਮਾਂ ਵਿੱਚ ਦੁਖੀ ਨਹੀਂ ਹੁੰਦਾ। ਇਹ ਦਾਤੇ ਦੇ ਦਿੱਤੇ ਸੁੱਖਾਂ ਵਿੱਚ ਵੀ ਸੁਖੀ ਹੈ, ਫਿਰ ਦੁੱਖ ਵਿੱਚ ਵੀ ਸੁਖੀ ਰਹਿਣ ਲੱਗ ਪੈਂਦਾ। ਮਾਈ ਮੈਂ ਤਾਂ ਤੇਰੇ ਤੋਂ ਸਿੱਖਿਆ, ਇੱਕ ਵੰਗ ਰਹਿ ਜਾਏ ਤੇ ਖੜਾਕ ਮੁੱਕ ਜਾਂਦਾ। ਰੱਬ ਇੱਕ ਪਰਮਾਤਮਾ ਨਾਲ ਕਿਸੇ ਦੀ ਸੁਰਤ ਜੁੜ ਜਾਏ, ਉਹਦੇ ਜੀਵਨ ਦੇ ਝਮੇਲੇ ਮੁੱਕ ਜਾਂਦੇ ਨੇ। ਤਾਈਓ ਸਾਹਿਬ ਨੇ ਕਿਹਾ, ਏਕੋ ਜਪ ਏਕੋ ਸਾਲਾਹ, ਇੱਕ ਨੂੰ ਜਪਿਆ ਕਰ, ਇੱਕ ਦੀ ਸਿਫਤ ਸਲਾਹ ਕਰ। ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆਹ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਭਾਈ ਮਨ ਕਰਕੇ ਤਨ ਕਰਕੇ ਇੱਕ ਨੂੰ ਸਿਮਰ, ਤੇਰੇ ਕਲ ਕਲੇਸ਼ ਮਿਟ ਜਾਣਗੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਸੁਮੇਰ ਪਰਬਤ ਤੇ ਗਏ, ਜੋਗੀ ਬੜੇ ਹੈਰਾਨ ਹੋਏ। ਉਹਨਾਂ ਕਿਹਾ, ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ, ਇਹ ਉਮਰ ਵਿੱਚ ਸਾਡੇ ਤੋਂ ਛੋਟੇ ਨੇ, ਪਰ ਇਸ ਦਾ ਪ੍ਰਤਾਪ ਬਹੁਤ ਵੱਡਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੁਮੇਰ ਪਰਬਤ ਜਾਣ ਤੋਂ ਪਹਿਲਾਂ ਉਸ ਜਗ੍ਹਾ ਤੇ ਗਏ ਜਿਹਨੂੰ ਗੋਰਖਨਾਥ ਦਾ ਇਲਾਕਾ ਮੰਨਦੇ ਸੀ। ਉੱਥੋਂ ਦੇ ਲੋਕ ਗੋਰਖ ਦੀ ਮੱਤ ਨਾਲ ਚੱਲਦੇ ਸੀ। ਰਿੱਧੀਆਂ ਸਿੱਧੀਆਂ ਕਰਾਮਾਤਾਂ ਨਾਲ ਲੋਕਾਂ ਨੂੰ ਝੁਕਾਇਆ ਹੋਇਆ ਸੀ। ਜੇ ਕੋਈ ਪੂਜਾ ਨਾ ਕਰੇ, ਕੋਈ ਦਾਨ ਨਾ ਦਵੇ, ਉਹਨਾਂ ਤੇ ਕੋਈ ਚੀਜ਼ ਛੱਡ ਦੇਣੀ, ਉਹਨਾਂ ਨੂੰ ਡਰਾ ਕੇ ਪੂਜਾ ਕਰਾ ਰਹੇ ਸੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਧਰਤੀ ਤੇ ਗਏ। ਕੁਝ ਦਿਨ ਰਹਿ ਕੇ ਮਹਾਰਾਜ ਨੇ ਇੱਕ ਨਾਲ ਲੋਕਾਂ ਨੂੰ ਜੋੜਿਆ। ਸਹਿਜੇ ਸਹਿਜੇ ਮਨ ਵਿੱਚੋਂ ਭੈ ਮਿਟ ਗਏ। ਗੋਰਖ ਦੀ ਮੱਤ ਛੱਡ ਕੇ ਲੋਕ ਗੁਰੂ ਨਾਨਕ ਦੀ ਮੱਤ ਨਾਲ ਜੁੜ ਗਏ। ਜਿੱਦਣ ਗੁਰੂ ਨਾਨਕ ਸਾਹਿਬ ਦੀ ਮੱਤ ਮੰਨਣ ਲੱਗ ਪਏ, ਉਦਣ ਗੋਰਖ ਦੀ ਮੱਤ ਲੋਕਾਂ ਨੂੰ ਭੁੱਲ ਗਈ। ਤੇ ਸਾਧ ਸੰਗਤ, ਉਹ ਟਿੱਲਾ ਗੋਰਖ ਦਾ ਫਿਰ ਇਲਾਕਾ ਗੋਰਖ ਮਤਾ ਨਹੀਂ ਰਿਹਾ, ਉਹਦੇ ਇਤਿਹਾਸ ਵਿੱਚ ਨਾਮ ਪੈ ਗਿਆ ਗੁਰੂ ਨਾਨਕ ਮਤਾ, ਕਿਉਂਕਿ ਗੋਰਖ ਦੀ ਮੱਤ ਖਤਮ ਕਰਤੀ। ਸਿਰਫ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੱਤ ਉੱਥੇ ਲੋਕ ਮੰਨਣ ਲੱਗ ਪਏ। ਜਿਹਨੇ ਗੋਰਖ ਦੀ ਮੱਤ ਮੁਕਾ ਕੇ ਗੁਰੂ ਨਾਨਕ ਨੇ ਆਪਣੀ ਮੱਤ ਲੋਕਾਂ ਨੂੰ ਦੇ ਦਿੱਤੀ, ਉਹ ਇਲਾਕੇ ਦਾ ਨਾਮ ਪੈ ਗਿਆ ਗੁਰੂ ਨਾਨਕ ਮਤਾ। ਅੱਜ ਵੀ ਉਹ ਸਥਾਨ ਹੈ ਯੂਪੀ ਵਿੱਚ, ਉੱਤਰਾਖੰਡ ਦੇ ਬਾਰਡਰ ਤੇ ਹੈ। ਉਹਨੂੰ ਗੋਰਖ ਮਤਾ ਬਦਲ ਕੇ ਅੱਜ ਨਾਨਕ ਮਤਾ ਜਗ੍ਹਾ ਹੈ। ਜਦੋਂ ਮਹਾਰਾਜ ਉੱਥੋਂ ਸੁਮੇਰ ਪਰਬਤ ਤੇ ਗਏ, ਤਾਂ ਸਿੱਧ ਜੋਗੀਆਂ ਵੇਖਿਆ ਉਹ ਬਾਬਾ ਆ ਗਿਆ ਹੈ ਜਿਹਨੇ ਇੰਨੀ ਛੋਟੀ ਉਮਰ ਵਿੱਚ ਗੋਰਖ ਦੀ ਮੱਤ ਖਤਮ ਕਰਕੇ ਆਪਣੀ ਮੱਤ ਲੋਕਾਂ ਵਿੱਚ ਭਰ ਦਿੱਤੀ। ਇਹ ਜੇ ਇਹ ਜੋਗੀ ਇੰਨਾ ਪੜ੍ਹਿਆ ਲਿਖਿਆ ਕਰਾਮਾਤੀ ਸਾਡੇ ਪੰਥ ਵਿੱਚ ਆ ਜਾਏ ਤਾਂ ਫਿਰ ਤਾਂ ਸਾਡਾ ਪੰਥ ਹੋਰ ਉਜਾਲਾ ਹੋ ਜਾਏਗਾ, ਚਾਰ ਚੁਫੇਰੇ ਲੋਕ ਜੋਗ ਮੱਤ ਨੂੰ ਮੰਨਣ ਲੱਗ ਜਾਣਗੇ। ਪਰ ਨਾਨਕ ਨੂੰ ਕਿਵੇਂ ਆਪਣੇ ਮੱਤ ਵਿੱਚ ਲਿਆਈਏ? ਸਿੱਧ ਜੋਗੀਆਂ ਵਿਚਾਰ ਕੀਤੀ, ਜੇ ਅਸੀਂ ਕੋਈ ਲੋਕਾਂ ਨੂੰ ਗੱਲ ਦੱਸਾਂਗੇ ਤਾਂ ਭਾਈ ਲੋਕ ਕਹਿਣਗੇ ਤਾਂ ਵੱਡੀਆਂ ਉਮਰਾਂ ਦੇ ਨੇ, ਸਿਆਣਾ ਹੋ ਕੇ ਤਾਂ ਉੱਦਾਂ ਹੀ ਬੰਦੇ ਨੂੰ ਅਕਲ ਆ ਜਾਂਦੀ ਹੈ। ਜੇ ਗੁਰੂ ਨਾਨਕ ਗੱਲ ਕਰਨਗੇ, ਇਹ ਤਾਂ ਜੇ ਕੱਕੀ ਦੌੜੀ ਕਾਲੀ ਦਾੜ੍ਹੀ ਹੈ ਇਹਦੀ, ਕੱਕੀ ਕਾਲੀ ਦਾੜ੍ਹੀ ਹੈ, ਚਾਲੀ ਸਾਲ ਦੀ ਉਮਰ ਹੈ, ਇਹਦੀ ਗੱਲ ਸੁਣ ਕੇ ਲੋਕ ਪ੍ਰਭਾਵਿਤ ਹੋਣਗੇ, ਜੋਗ ਮਤ ਵਧੇਗਾ। ਕਿਸੇ ਤਰ੍ਹਾਂ ਗੁਰੂ ਨਾਨਕ ਨੂੰ ਆਪਣੇ ਮੱਤ ਚ ਲਿਆਈਏ। ਸਿੱਧਾਂ ਨੇ ਫਿਰ ਇੱਕੋ ਹੀ ਰਾਹ ਲੱਭਿਆ, ਕਰਾਮਾਤ ਨਾਲ ਲੋਕਾਂ ਨੂੰ ਝੁਕਾ ਲਈਦਾ, ਕਰਾਮਾਤ ਵਰਤ ਕੇ ਗੁਰੂ ਨਾਨਕ ਨੂੰ ਆਪਣੇ ਮੱਤ ਵਿੱਚ ਲੈ ਆਉਂਦੇ ਆ। ਇਹਨੂੰ ਕਰਾਮਾਤ ਵਿਖਾਈਏ, ਇਹ ਗ੍ਰਸਤੀ ਬੰਦਾ ਹੈ, ਗ੍ਰਸਤੀ ਬੰਦਾ ਸਭ ਤੋਂ ਪਹਿਲਾਂ ਮਾਇਆ ਉੱਤੇ ਭਰਮਦਾ ਹੈ, ਗ੍ਰਸਤੀ ਬੰਦੇ ਦਾ ਲਾਲਚ ਮਾਇਆ ਹੁੰਦੀ ਹੈ। ਗੁਰੂ ਨਾਨਕ ਨੂੰ ਆਪਣੀ ਮਾਇਆ ਵਿਖਾਉਂਦੇ ਆਪੇ ਸਾਡੇ ਹੋ ਜਾਣਗੇ। ਸਿੱਧ ਜੋਗੀਆਂ ਨੇ ਬਹਿ ਕੇ ਫਿਰ ਵਿਚਾਰ ਕੀਤੀ, ਅਲੱਗ ਬਹਿ ਕੇ ਉਹਨਾਂ ਮਤਾ ਪਕਾਇਆ, ਨਾਨਕ ਨੂੰ ਮਾਇਆ ਦਾ ਕਰਾਮਾਤ ਵਿਖਾਓ। ਭਾਈ ਗੁਰਦਾਸ ਸਾਹਿਬ ਲਿਖਦੇ, ਸਿੱਧੀ ਮਨੈ ਵਿਚਾਰਿਆ ਕਿਵ ਦਰਸ਼ਨ ਲੇਵੈ ਬਾਲਾ, ਐਸਾ ਜੋਗੀ ਕਲੀ ਮੈਂ ਹਮਰਾ ਪੰਥ ਕਰੇ ਉਜਿਆਲਾ। ਜੇ ਇਹ ਸਾਡੇ ਪੰਥ ਚ ਆ ਜਾਏ ਫਿਰ ਤਾਂ ਉਜਾਲਾ ਕਰ ਦੇਗਾ ਸਾਡੇ ਪੰਥ ਦਾ, ਪਰ ਇਹਨੂੰ ਹੁਣ ਕਰਾਮਾਤ ਵਿਖਾਈਏ ਤਾਂ ਹੀ ਮੱਥਾ ਟੇਕੇਗਾ। ਸਿੱਧ ਜੋਗੀਆਂ ਨੇ ਫਿਰ ਕੋਲ ਸੱਦ ਕੇ ਕਿਹਾ, ਬਾਬਾ ਨਾਨਕ ਅਸੀਂ ਆ ਡੇਢ ਡੇਢ ਸੌ ਸਾਲ ਦੀ ਉਮਰ ਦੇ ਜੋਗੀ, ਸਾਡੀਆਂ ਉਮਰਾਂ ਬਹੁਤ ਨੇ, ਸਾਡੀਆਂ ਜਟਾਵਾਂ ਦੇਖ, ਸਾਡੇ ਚਿੱਟੇ ਰੰਗ ਦੇ ਕੇਸ, ਅੱਖਾਂ ਦੀਆਂ ਭੰਮਣੀਆਂ ਚਿੱਟੇ, ਡੇਢ ਡੇਢ ਸੌ ਸਾਲ ਦੀ ਉਮਰ ਤੋਂ ਟੱਪ ਗਏ ਆ, ਸਾਡੇ ਕੋਲ ਰਿੱਧੀਆਂ ਸਿੱਧੀਆਂ ਕਰਾਮਾਤਾਂ ਬਹੁਤ ਕੁਝ ਹੈ, ਤੂੰ ਸਾਡੇ ਸਾਹਮਣੇ ਉਮਰ ਛੋਟੀ ਹੈ, ਚੱਲ ਬਾਕੀ ਗੱਲ ਬਾਅਦ ਵਿੱਚ, ਪਹਿਲਾਂ ਤੂੰ ਸਾਡੀ ਕੋਈ ਸੇਵਾ ਕਰ। ਮਹਾਰਾਜ ਨੇ ਕਿਹਾ, ਦੱਸੋ ਭਾਈ, ਅਸੀਂ ਗੁਰਮੁਖਾਂ ਦੀ ਸੇਵਾ ਵਾਸਤੇ ਤੁਰੇ ਹੋਏ ਹਾਂ। ਸਤਿਗੁਰਾਂ ਬੜੀ ਨਿਮਰਤਾ ਨਾਲ ਕਿਹਾ, ਗੁਰਮੁਖਾਂ ਦੀ ਸੇਵਾ ਵਾਸਤੇ ਤੁਰੇ ਹੋਏ, ਅਸੀਂ ਗੁਰਮੁਖਾਂ ਦੀ ਭਾਲ ਕਰ ਰਹੇ ਹਾਂ। ਤਾਂ ਉਹ ਸਿੱਧ ਜੋਗੀਆਂ ਇੱਕ ਕਟੋਰਾ ਦਿੱਤਾ ਤੇ ਕਹਿੰਦੇ, ਲੈ ਬਾਬਾ, ਉਹ ਨਦੀ ਪਾਣੀ ਦੀ ਵਗਦੀ ਹੈ, ਭਰ ਕੇ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਚਲੇ ਗਏ। ਮੈਂ ਅੱਗੇ ਵੀ ਇਹ ਬੇਨਤੀ ਕੀਤੀ, ਜਦੋਂ ਉਹ ਨਦੀ ਦੇ ਕੋਲ ਗਏ ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਟੋਰਾ ਲੈ ਕੇ ਨਦੀ ਦੇ ਕੋਲ ਪਹੁੰਚ ਗਏ। ਜਾ ਕੇ ਵੇਖਿਆ ਉੱਥੇ ਪਾਣੀ ਤੇ ਹੈ ਹੀ ਨਹੀਂ ਨਦੀ ਵਿੱਚ।
ਸਿੱਧ ਜੋਗੀਆਂ ਕਿਹਾ, ਨਦੀ ਪਾਣੀ ਦੀ ਵਗਦੀ ਹੈ ਬਾਬਾ, ਪਾਣੀ ਭਰ ਕੇ ਲਿਆਓ। ਤੇ ਜਦੋਂ ਪਾਣੀ ਦੇ ਕੋਲ ਨਦੀ ਕੋਲ ਗਏ, ਉਸ ਨਦੀ ਵਿੱਚ ਪਾਣੀ ਨਹੀਂ ਸੀ ਵਗ ਰਿਹਾ। ਉਸ ਨਦੀ ਵਿੱਚ ਹੀਰੇ ਮੋਤੀ ਜਵਾਹਰਾਤ ਸੋਨੇ ਦੀ ਨਦੀ ਭਰੀ ਜਾ ਰਹੀ ਹੈ। ਹੀਰੇ ਮੋਤੀ ਨਦੀ ਵਿੱਚ ਰੁੜੇ ਜਾ ਰਹੇ ਨੇ। ਹੀਰੇ ਮੋਤੀਆਂ ਲਾਲਾਂ ਦੀ ਨਦੀ ਵਗ ਰਹੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੇਖਿਆ ਤੇ ਖਾਲੀ ਵਾਪਸ ਆ ਗਏ। ਸਿੱਧ ਜੋਗੀ ਕਹਿੰਦੇ, ਮਹਾਰਾਜ ਪਾਣੀ ਨਹੀਂ ਲਿਆਂਦਾ ਗੁਰੂ ਨਾਨਕ ਜੀ। ਸਤਿਗੁਰੂ ਕਹਿੰਦੇ, ਭਾਈ ਉੱਥੇ ਪਾਣੀ ਹੈ ਹੀ ਨਹੀਂ ਸੀ। ਤੇ ਸਿੱਧ ਜੋਗੀ ਬੋਲੇ, ਜੇ ਪਾਣੀ ਨਹੀਂ ਸੀ ਫਿਰ ਉੱਥੇ ਕੀ ਸੀ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੁਸਕਰਾ ਕੇ ਜਵਾਬ ਦਿੱਤਾ, ਤੁਸੀਂ ਪਾਣੀ ਲੈਣ ਘੱਲਿਆ ਸੀ, ਪਾਣੀ ਉਸ ਨਦੀ ਵਿੱਚ ਨਹੀਂ, ਤੇ ਸਿੱਧ ਜੋਗੀਓ ਉੱਥੇ ਹੋਰ ਕੀ ਸੀ? ਮੈਂ ਇਸ ਗੱਲ ਤੋਂ ਕੀ ਲੈਣਾ, ਉੱਥੇ ਕੁਝ ਵੀ ਹੋਵੇ ਮੈਨੂੰ ਕਿਸੇ ਚੀਜ਼ ਨਾਲ ਵਾਸਤਾ ਨਹੀਂ, ਬਸ ਪਾਣੀ ਨਹੀਂ ਸੀ, ਤੁਸੀਂ ਪਾਣੀ ਲੈਣ ਘੱਲਿਆ ਸੀ। ਜੋਗੀ ਬੜੇ ਸ਼ਰਮਿੰਦੇ ਹੋਏ, ਇਹ ਤੇ ਗ੍ਰਸਤੀ ਸੀ, ਇਹਨੂੰ ਤੇ ਮਾਇਆ ਧਨ ਦੌਲਤ ਹੀਰੇ ਮੋਤੀ ਵੇਖ ਕੇ ਲੁਭਾਏਮਾਨ ਹੋਣਾ ਚਾਹੀਦਾ ਸੀ। ਪਰ ਉਹਨਾਂ ਜੋਗੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਜਿਹੜੇ ਬਾਬੇ ਨੂੰ ਹੀਰੇ ਮੋਤੀ ਜਵਾਹਰਾਤ ਤੁਸੀਂ ਵਿਖਾ ਕੇ ਭਟਕਾਉਣਾ ਚਾਹੁੰਦੇ ਹੋ, ਇਹ ਗੁਰੂ ਨਾਨਕ ਸਾਹਿਬ ਕੋਈ ਆਮ ਸਰੀਰਕ ਵਿਅਕਤੀ ਨਹੀਂ, ਇਹ ਤਾਂ ਗੁਰੂ ਨਾਨਕ ਕਲਯੁਗ ਦੇ ਰੱਬ ਨੇ। ਇਸ ਗੁਰੂ ਨਾਨਕ ਨੇ ਤਾਂ ਕਈ ਵਰੇ ਪਹਿਲਾਂ ਸਿੱਖਾਂ ਨੂੰ ਕਹਿ ਦਿੱਤਾ ਕਿ ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਓ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈ ਗੁਰਦਾਸ ਸਾਹਿਬ ਲਿਖਦੇ, ਖੱਪਰ ਦਿੱਤਾ ਨਾਥ ਜੀ। ਖੱਪਰ ਕਹਿੰਦੇ ਕਟੋਰਾ ਜਿਹੜਾ ਉਹਨੇ ਰੱਖਿਆ ਹੁੰਦਾ, ਉਹ ਖੱਪਰ ਦਿੱਤਾ, ਕਹਿੰਦੇ ਪਾਣੀ ਲੈ ਕੇ ਆਓ। ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈ ਵਣ ਉੱਠ ਚਾਲਾ, ਬਾਬਾ ਆਇਆ ਪਾਣੀ ਐ, ਡਿੱਠੇ ਰਤਨ ਜਵੇਹਰ ਲਾਲਾ। ਉੱਥੇ ਪਾਣੀ ਤਾਂ ਹੈ ਹੀ ਨਹੀਂ ਸੀ, ਜਵਾਹਰਾਤ ਹੀਰੇ ਮੋਤੀ ਲਾਲ ਨਦੀ ਭਰੀ ਜਾ ਰਹੀ ਹੈ। ਤੇ ਕਹਿੰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਕੌਣ ਭਟਕਾ ਸਕਦਾ ਹੈ? ਸਿੱਧ ਜੋਗੀ ਬੋਲੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉੱਥੇ ਪਾਣੀ ਨਹੀਂ ਸੀ? ਕਹਿਣ ਲੱਗੇ ਪਾਣੀ ਨਹੀਂ ਸੀ। ਬਾਬਾ ਹੋਰ ਕੀ ਸੀ? ਸਤਿਗੁਰਾਂ ਕਿਹਾ ਹੋਰ ਕੁਝ ਵੀ ਹੋਵੇ, ਅਸੀਂ ਹੋਰ ਤੋਂ ਕੀ ਲੈਣਾ ਹੈ? ਸਿੱਧ ਜੋਗੀ ਬੜੇ ਸ਼ਰਮਸਾਰ ਹੋਏ ਤੇ ਭਾਈ ਗੁਰਦਾਸ ਲਿਖਦੇ, ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ। ਗੁਰੂ ਨਾਨਕ ਦੀ ਝਾਲ ਕੌਣ ਝੱਲ ਸਕਦਾ ਸੀ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪ੍ਰਭਾਵਿਤ ਹੋਏ ਜੋਗੀ। ਮਹਾਰਾਜ ਅਸੀਂ ਸੋਚਿਆ ਤੁਸੀਂ ਹੀਰੇ ਮੋਤੀ ਲੈ ਕੇ ਭੱਜ ਜਾਓਗੇ, ਅਸੀਂ ਸੋਚਿਆ ਸਾਡੀ ਕਰਾਮਾਤ ਵੇਖ ਕੇ ਤੁਸੀਂ ਸਾਡੇ ਪੈਰੀਂ ਪੈ ਜਾਓਗੇ, ਪਰ ਤੁਸੀਂ ਤਾਂ ਹੀਰੇ ਮੋਤੀਆਂ ਵੱਲ ਵੇਖਿਆ ਤੱਕ ਨਹੀਂ। ਸਿੱਧ ਜੋਗੀਆਂ ਨੂੰ ਪਤਾ ਨਹੀਂ ਸੀ ਇਹ ਗੁਰੂ ਨਾਨਕ ਕਦੋਂ ਦਾ ਸਿੱਖਾਂ ਨੂੰ ਉਪਦੇਸ਼ ਦਿੰਦਾ ਹੈ ਕਿ ਮੋਤੀ ਤਾਂ ਮੰਦਰ ਉਸਰੇ, ਪੜੋ, ਮੋਤੀ ਤਾਂ ਮੰਦਰ ਉਸਰੈ, ਹੀਰੇ ਲਾਲ ਜੜਾਓ। ਧਨ ਦੌਲਤ ਪਦਾਰਥ ਹੀਰੇ ਮੋਤੀਆਂ ਨਾਲ ਘਰ ਉਸਰੇ ਹੋਣ। ਮੋਤੀ ਤਾਂ ਮੰਦਰ ਉਸਰੈ, ਰਤਨੀ ਹੋਏ ਜੜਾਓ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਇੰਨਾ ਸਭ ਕੁਝ ਵੇਖ ਕੇ ਸਿੱਖਾ ਕਦੇ ਭੁੱਲ ਨਾ ਜਾਈ। ਆ ਚਾਰ ਚੀਜ਼ਾਂ ਨੇ, ਧਿਆਨ ਵਿੱਚ ਰੱਖਿਓ। ਰੱਬ ਦੇ ਮਾਰਗ ਉੱਤੇ ਜਾਣ ਲੱਗਿਆਂ ਚੌਂ ਚੀਜ਼ਾਂ ਦੀ ਰੁਕਾਵਟ ਹੈ। ਸਭ ਤੋਂ ਪਹਿਲਾਂ ਧਨ ਦੌਲਤ ਹੀਰੇ ਮੋਤੀ ਜਵਾਹਰਾਤ ਜਾਇਦਾਦ, ਇਹ ਹੰਕਾਰ ਪੈਦਾ ਕਰ ਸਕਦੀ, ਜਿਹਨੂੰ ਸਾਹਿਬ ਨੇ ਕਿਹਾ ਜੋਬਨ ਧਨ ਪ੍ਰਭ ਤਾ ਕੈ ਮਦ। ਪੈਸਾ ਧਨ ਦੌਲਤ ਹੀਰੇ ਮੋਤੀ ਰੁਕਾਵਟ ਪੈਦਾ ਕਰ ਸਕਦੇ ਨੇ, ਪਰ ਸਾਧ ਸੰਗਤ ਜੇ ਕੋਈ ਸ਼ਬਦ ਨਾਲ ਜੁੜਿਆ ਫਿਰ ਇਹ ਚੀਜ਼ਾਂ ਮਾਇਆ ਰੁਕਾਵਟ ਪੈਦਾ ਨਹੀਂ ਕਰੇਗੀ। ਇੱਕ ਸੰਤ ਹੋਏ ਨੇ ਯੂਪੀ ਦੇ ਤੁਕਾ ਰਾਮ, ਉਹਨਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਮਿਲਦੀਆਂ ਨੇ। ਉਹ ਕਬੀਰ ਪੰਥੀਆਂ ਵਿੱਚ ਅੱਗੇ ਕਬੀਰ ਮਾਰਗ ਤੇ ਹੋਏ। ਉਹ ਬੜੇ ਵੱਡੇ ਸਾਧਨਾਂ ਵਾਲੇ ਭਗਤ ਤੇ ਉਹਨਾਂ ਦੇ ਘਰ ਵਾਲੀ ਧਰਮ ਪਤਨੀ, ਉਹਦੀ ਬੰਦਗੀ ਉਹਨਾਂ ਨਾਲੋਂ ਵੀ ਜ਼ਿਆਦਾ। ਅੰਮ੍ਰਿਤ ਵੇਲੇ ਬੰਦਗੀ ਕਰਕੇ ਅੱਧੀ ਰਾਤ ਤੋਂ ਅੰਮ੍ਰਿਤ ਵੇਲੇ ਦਿਨ ਚੜ੍ਹਨ ਤੱਕ ਉਹਨੇ ਭਗਤੀ ਕਰਨੀ। ਜਦੋਂ ਥੋੜਾ ਦਿਨ ਚੜ੍ਹਾ ਹੋਣਾ, ਲੋਕਾਂ ਨੇ ਜਾਗਣ ਲੱਗਣਾ, ਉਹਨਾਂ ਆਪਣੇ ਘਰ ਆ ਜਾਣਾ, ਕਿਰਤ ਕਰਮ ਆਪਣੀ ਫਿਰ ਸੰਭਾਲਣੀ ਗ੍ਰਸਤੀਆਂ ਵਾਲੀ। ਦੋਵਾਂ ਜੀਆਂ ਨੇ ਪਹਿਲੇ ਪਹਿਰ ਬਾਰਾਂ ਵਜੇ ਤੋਂ ਲੈ ਕੇ ਦਿਨ ਚੜ੍ਹਨ ਤੱਕ ਬੰਦਗੀ ਕਰਨੀ। ਇੱਕ ਦਿਨ ਸਵੇਰੇ ਬੰਦਗੀ ਕਰਕੇ ਦਿਨ ਦੇ ਚੜ੍ਹਾਅ ਨਾਲ ਘਰ ਨੂੰ ਵਾਪਸ ਆ ਰਹੇ ਸੀ। ਕਹਿੰਦੇ ਰਸਤੇ ਵਿੱਚ ਕਿਸੇ ਦਾ ਸੋਨਾ ਡਿੱਗਿਆ ਹੋਇਆ ਸੀ। ਜਦੋਂ ਕੋਈ ਸੋਨੇ ਦਾ ਗਹਿਣਾ ਮੋਹਰੇ ਜਾਂਦਿਆਂ ਸੰਤ ਤੁਕਾ ਰਾਮ ਨੇ ਵੇਖਿਆ, ਮਨ ਚ ਆਇਆ, ਮਨਾ ਇਹ ਵੀ ਰੱਬ ਦੀ ਮਾਇਆ ਹੈ, ਕਿਤੇ ਸੋਨਾ ਵੇਖ ਕੇ ਮੇਰੇ ਘਰ ਵਾਲੀ ਦਾ ਮਨ ਨਾ ਭਟਕ ਜਾਏ। ਬੀਬੀਆਂ ਨੂੰ ਸੋਨੇ ਨਾਲ ਬੜਾ ਪਿਆਰ ਹੁੰਦਾ ਹੈ। ਸੰਤ ਤੁਕਾ ਰਾਮ ਨੇ ਕਿਹਾ ਇਹ ਕਿਤੇ ਸੋਨੇ ਨਾਲ ਭਟਕ ਨਾ ਜਾਏ। ਤੇ ਦੋ ਕਦਮ ਦਸ ਕਦਮ ਅਜੇ ਉਹ ਮਾਈ ਪਿੱਛੇ ਸੀ। ਸੰਤ ਤੁਕਾ ਰਾਮ ਰੁਕੇ ਤੇ ਪੈਰ ਨਾਲ ਮਿੱਟੀ ਪਾਉਣ ਲੱਗ ਪਏ। ਮਿੱਟੀ ਥੱਲੇ ਲੁਕੋਦਾਂ, ਘਰ ਵਾਲੀ ਦੀ ਨਜ਼ਰ ਪੈ ਗਈ, ਐਵੇਂ ਚੁੱਕ ਲੈ ਗਈ। ਇਹ ਸੋਨਾ ਫਿਰ ਰੁਕਾਵਟ ਬਣੇਗਾ। ਜਦੋਂ ਸੋਨਾ ਕੋਲ ਆ ਜਾਏ ਬੰਦਾ ਫਿਰ ਪਹਿਨਦਾ, ਜਦੋਂ ਪਹਿਨ ਲਵੇ ਉਹ ਕਿਸੇ ਨੂੰ ਵਿਖਾਉਣ ਦਾ ਵੀ ਝਾਰ ਰੱਖਦਾ। ਜਿੰਨੀ ਦੇਰ ਉਹ ਕੋਈ ਸੋਨਾ ਪਹਿਨਿਆ ਵੇਖੇ ਨਾ, ਉਨੀ ਦੇਰ ਪਹਿਨਣ ਵਾਲੇ ਨੂੰ ਸਕੂਨ ਨਹੀਂ ਆਉਂਦਾ। ਉਹ ਫਿਰ ਸੋਨਾ ਪਹਿਨ ਕੇ ਵਿਖਾਵੇ ਵਿੱਚ ਪੈਂਦਾ, ਹੰਕਾਰ ਵਿੱਚ ਪੈਂਦਾ, ਇੱਥੇ ਰੁਕਾਵਟ ਹੋ ਸਕਦੀ ਹੈ।
ਕਹਿੰਦੇ ਸੰਤ ਤੁਕਾ ਰਾਮ ਪੈਰ ਨਾਲ ਮਿੱਟੀ ਪਾ ਕੇ ਉਹਨੂੰ ਢੱਕਣ ਲੱਗ ਪਏ। ਪੰਜ ਦਸ ਕਦਮਾਂ ਦਾ ਫਰਕ ਸੀ, ਇੰਨੇ ਨੂੰ ਉਹਨਾਂ ਦੀ ਧਰਮ ਪਤਨੀ ਬਰਾਬਰ ਆ ਗਈ। ਉਹਨੇ ਵੇਖਿਆ ਨਹੀਂ ਕਿ ਕੀ ਚੀਜ਼ ਸੋਨਾ ਸੀ, ਕਿਵੇਂ ਢੱਕ ਰਹੇ ਨੇ। ਇੰਨੀ ਬੰਦਗੀ ਸੰਤ ਤੁਕਾ ਰਾਮ ਨਾਲੋਂ ਵੀ ਅੱਗੇ ਲੰਘ ਗਈ। ਉਹ ਬੰਦਗੀ ਵਾਲੀ ਮਾਈ ਨੂੰ ਸਭ ਕੁਝ ਅੱਗੇ ਦਿਸ ਗਿਆ, ਦੂਜੇ ਨੂੰ ਪੜ੍ਹਨ ਦੀ ਸਮਰੱਥਾ ਉਹਦੇ ਵਿੱਚ ਆ ਗਈ। ਉਹਨੇ ਸੰਤ ਤੁਕਾ ਰਾਮ ਦਾ ਮਸਤਕ ਵੇਖ ਕੇ ਪੜ੍ਹਿਆ ਤੇ ਹੱਸ ਕੇ ਬੋਲੀ, ਕਹਿੰਦੀ ਸਾਈਂ ਜੀ ਰਹਿਣ ਦਿਓ, ਮਿੱਟੀ ਉੱਤੇ ਮਿੱਟੀ ਪਾਉਣ ਦਾ ਕੀ ਫਾਇਦਾ। ਉਹਨੇ ਕਿਹਾ ਤੈਨੂੰ ਕਿਵੇਂ ਪਤਾ ਲੱਗਾ ਮੈਂ ਸੋਨੇ ਤੇ ਮਿੱਟੀ ਪਾ ਰਿਹਾ? ਮਸਤਕ ਪੜ੍ਹ ਕੇ ਬੋਲੀ, ਰਹਿਣ ਦਿਓ ਮੈਂ ਚਿਹਰਾ ਪੜ੍ਹ ਲਿਆ, ਮਿੱਟੀ ਉੱਤੇ ਮਿੱਟੀ ਪਾਉਣ ਦਾ ਕੀ ਫਾਇਦਾ। ਸੰਤ ਤੁਕਾ ਰਾਮ ਦੀਆਂ ਅੱਖਾਂ ਭਰ ਆਈਆਂ, ਮੇਰੀਆਂ ਅੱਖਾਂ ਨਾਲ ਧਰਤੀ ਤੇ ਪਿਆ ਸੋਨਾ ਵੀ ਅਜੇ ਸੋਨਾ ਦਿਸਿਆ, ਤੂੰ ਬੰਦਗੀ ਚ ਅੱਗੇ ਲੰਘ ਗਈ, ਤੈਨੂੰ ਸੋਨਾ ਵੀ ਮਿੱਟੀ ਲੱਗਦਾ।
ਦੋਸਤੋ, ਇਹ ਵੀਡੀਓ, ਇਹ ਕਥਾ ਬੜੀ ਹੀ ਵਧੀਆ ਸੀ, ਬੜੀ ਹੀ ਵਧੀਆ ਸੀ। ਇਹਦੇ 'ਚ ਤਿੰਨ ਚੀਜ਼ਾਂ ਬਿਆਨ ਕੀਤੀਆਂ ਗਈਆਂ। ਪਹਿਲੇ ਨੰਬਰ 'ਤੇ ਕਿ ਉਹ ਸਾਧੂ ਫਕੀਰ ਜਦੋਂ ਮੰਗਣ ਆਇਆ ਤੇ ਉਹਨੇ ਉਹ ਆਟਾ ਗੁੰਨ੍ਹਣ ਵਾਲੀ ਔਰਤ ਕੋਲੋਂ ਹੀ ਸਮਝ ਲਿਆ ਕਿ ਅਗਰ ਮਨ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਾਮ ਹੋ ਗਿਆ, ਕ੍ਰੋਧ ਹੋ ਗਿਆ, ਲੋਭ ਹੋ ਗਿਆ, ਹੰਕਾਰ ਹੋ ਗਿਆ, ਇਹ ਸਾਰੀਆਂ ਚੀਜ਼ਾਂ ਅਗਰ ਹੋਣਗੀਆਂ ਤਾਂ ਫਿਰ ਆਪਣਾ ਮਨ ਖੜਕਦਾ ਰਹੇਗਾ, ਇਹ ਪਰੇਸ਼ਾਨ ਰਹੇਗਾ, ਤੁਸੀਂ ਸਕੂਨ 'ਚ ਨਹੀਂ ਰਹੋਗੇ। ਜਦੋਂ ਉਹਨੇ ਇੱਕ ਇੱਕ ਕਰਕੇ ਸਾਰੀਆਂ ਵੰ ਵੰਗਾਂ ਕੱਢ ਦਿੱਤੀਆਂ, ਇੱਕ ਵੰਗ ਰਹਿ ਗਈ, ਫਿਰ ਉਹਨੂੰ ਸਮਝ ਆਈ ਕਿ ਇੱਕ ਜਿਹੜੀ ਚੀਜ਼ ਹੈ, ਇੱਕ ਦੇ ਨਾਲ ਜੁੜਨ ਜੁੜ ਕੇ ਬੰਦੇ ਦਾ ਮਨ ਸ਼ਾਂਤ ਹੋ ਜਾਂਦਾ, ਬੰਦੇ ਦਾ ਮਨ ਸਕੂਨ 'ਚ ਹੋ ਜਾਂਦਾ। ਕਿਆ ਬਾਤ ਹੈ ਯਾਰ, ਕਿਆ ਬਾਤ। ਫਿਰ ਅੱਗੇ ਬਾਬਾ ਗੁਰੂ ਨਾਨਕ ਜੀ ਨੂੰ ਜਦੋਂ ਉਹਨਾਂ ਦੀ ਸੁਮੇਰ ਦੇ ਪਹਾੜਾਂ ਦੇ ਵਿੱਚ ਰਿੱਧੀ ਸਿੱਧੀ ਕਰਨ ਵਾਲੇ ਬਾਬਿਆਂ ਦੇ ਨਾਲ ਗੱਲਬਾਤ ਹੋਈ ਅਤੇ ਉਹਨਾਂ ਨੇ ਆਖਿਆ ਕਿ ਇਹ ਅਜੇ ਮੁੰਡਾ ਖੁੰਡਾ ਅਤੇ ਇਹ ਲਾਲਚ 'ਚ ਆ ਜਾਏਗਾ ਕਿਉਂਕਿ ਗ੍ਰਸਤੀ ਹੈ, ਫੈਮਿਲੀ ਵਾਲਾ ਬੰਦਾ। ਲੇਕਿਨ ਬਾਬਾ ਗੁਰੂ ਨਾਨਕ ਜੀ ਦੇ ਕਿਆ ਕਹਿਣੇ, ਕਿਆ ਕਹਿਣੇ ਕਿ ਉਹਨਾਂ ਨੇ ਜਦੋਂ ਪਾਣੀ ਲੈਣ ਗਏ, ਉਹਨਾਂ ਨੂੰ ਉੱਥੋਂ ਦੇ ਸੋਨੇ ਜਵਾਹਰਾਤ ਹੀਰਿਆਂ ਦੇ ਨਾਲ ਕੋਈ ਗਰਜ਼ ਨਹੀਂ ਸੀ, ਉਹ ਉੱਥੇ ਸਾਰਾ ਕੁਝ ਛੱਡ ਕੇ ਆ ਗਏ। ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਕਿ ਇਹ ਕਿਉਂਕਿ ਸਿੱਖ ਧਰਮ 'ਚ ਇੱਕ ਰੱਬ ਦਾ ਤਸੱਵਰ ਹੈ, ਜਿਵੇਂ ਮੁਸਲਮਾਨ 'ਚ ਇੱਕ ਰੱਬ ਦਾ ਤਸੱਵਰ ਹੈ, ਲੇਕਿਨ Bhai sarbjitsingh ਨੇ ਉੱਥੇ ਲਫ਼ਜ਼ ਬੋਲਿਆ ਕਿ ਜੀ ਉਹ ਰੱਬ ਨੇ, ਬਾਬਾ ਗੁਰੂ ਨਾਨਕ ਜੀ ਅਕਾਲ ਕਲਯੁੱਗ ਦੇ ਰੱਬ ਨੇ, ਨਾਊਜ਼ ਬਿੱਲਾ, ਕਿਉਂਕਿ ਰੱਬ ਦੀ ਜ਼ਾਤ ਤਾਂ ਉਹ ਇੱਕ ਹੀ, ਅੱਲਾ ਦੇ ਇਲਾਵਾ ਤਾਂ ਕੋਈ ਹੋਰ ਨਹੀਂ ਹੋ ਸਕਦਾ। ਬਾਬਾ ਗੁਰੂ ਨਾਨਕ ਜੀ ਤੇ ਉਹਨਾਂ ਦੇ ਇੱਕ ਬੰਦੇ ਨੇ, ਨੇਕ ਬੰਦੇ ਸੀ, ਇੱਕ ਨੇਕ ਰੂਹ ਸੀ, ਇੱਕ ਬਹੁਤ ਹੀ ਨੇਕ ਆਤਮਾ ਸੀ ਉਹਨਾਂ ਦੀ। ਇਹ ਮੇਰਾ ਮੌਕਫ ਹੈ ਦੋਸਤੋ, ਇਹ ਮੈਂ ਕਹਿੰਦਾ, ਬਾਕੀ ਹਰ ਬੰਦੇ ਦਾ ਆਪਣਾ ਪੁਆਇੰਟ ਆਫ ਵਿਊ ਹੈ। ਮੈਂ ਬਾਬਾ ਗੁਰੂ ਨਾਨਕ ਜੀ ਨੂੰ ਰੱਬ ਨਹੀਂ ਮੰਨਦਾ। ਕਿਉਂ? ਕਿਉਂਕਿ ਅੱਲਾ ਦੀ ਜ਼ਾਤ ਇੱਕ ਹੈ, ਵਾਹਦਹੁ ਲਾ ਸ਼ਰੀਕਾ ਲਹੂ, ਉਹਦਾ ਕੋਈ ਸ਼ਰੀਕ ਨਹੀਂ ਗਾ। ਇਹ ਮੇਰਾ ਇੱਕ ਕਨਸੈਪਟ ਹੈ, ਇਹ ਮੇਰਾ ਇੱਕ ਨਜ਼ਰੀਆ। ਦੋਸਤੋ, ਤੁਸੀਂ ਆਪਣਾ ਜ਼ਰੂਰ ਦੱਸਿਆ ਜੇ। ਕਿਉਂ? ਕਿਉਂਕਿ ਆਪਣਾ ਕਿਸੇ ਨੂੰ ਡੀਗਰੇਡ ਕਰਨਾ ਮਕਸਦ ਨਹੀਂ। ਐਂਡ ਤੇ ਜਿਹੜੀ ਇਹਨਾਂ ਨੇ ਗੱਲ ਕੀਤੀ ਦੋਸਤੋ, ਉਹ ਬਾਬਾ ਜੀ ਦੀ ਕਿ ਸੋਨੇ ਤੇ ਪੈਰ ਨਾਲ ਮਿੱਟੀ ਪਾਉਣ ਲੱਗ ਪਏ ਤੇ ਉਹਨਾਂ ਦੀ ਬੀਵੀ ਨੇ ਕਿਹਾ ਕਿ ਮਿੱਟੀ ਤੇ ਕੀ ਮਿੱਟੀ ਪਾਣੀ। ਯਾਰ, ਕਿਆ ਕਮਾਲ ਹੈ, ਕਿਆ ਕਮਾਲ ਹਸਤੀ ਨੇ, ਕਿਆ ਕਮਾਲ ਗੱਲ ਹੈ। ਇਹ ਦੇਖੋ, ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਨਾ ਬੰਦੇ ਦਾ ਈਮਾਨ ਤਾਜ਼ਾ ਹੁੰਦਾ ਹੈ। ਦੋਸਤੋ, ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਹੋਣੀ ਉਮੀਦ ਹੈ, ਤੇ ਇਸ ਵੀਡੀਓ ਅਗਰ ਪਸੰਦ ਆਈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।